ਸਤਿ ਸ਼੍ਰੀ ਅਕਾਲ ਜੀ। ਗਰਮੀਆਂ ਦੇ ਮੌਸਮ 'ਚ ਜਿਹੜਾ ਕਿ ਚੱਲ ਰਿਹਾ ਹੈ, ਇਸ ਮੌਸਮ 'ਚ ਤੁਹਾਨੂੰ ਅਸੀਂ ਠੰਡੀ ਠੰਡੀ ਚੀਜ਼ ਖਿਲਾ ਰਹੇ ਹਾਂ ਕਿ ਜਿਹੜੀ ਸਾਨੂੰ ਐਨ ਠੰਡਕ ਦੇਗੀ। ਉਹਦਾ ਨਾਮ ਹੈ ਘਰ ਦੀ ਬਣੀ ਆਈਸਕ੍ਰੀਮ। ਦੇਖੋ, ਆਈਸਕ੍ਰੀਮ ਬਣਾਉਣ ਵਾਸਤੇ ਜਿਹੜੀ ਘਰ ਦੀ ਬਣਾਉਣੀ ਹੈ ਔਰ ਜਿਹਦੇ 'ਚ ਸਾਨੂੰ ਇੰਨੀ ਸੈਟਿਸਫੈਕਸ਼ਨ ਹੁੰਦੀ। ਬੱਚਿਆਂ ਨੂੰ ਤੁਸੀਂ ਹੁਣ ਛੁੱਟੀਆਂ ਵਿੱਚ ਇਹਨਾਂ ਨੂੰ ਘਰ 'ਚ ਜਦੋਂ ਆਈਸਕ੍ਰੀਮ ਬਣਾ ਕੇ ਖਵਾਓਗੇ ਤਾਂ ਉਹ ਕਿਉਂ ਨਹੀਂ ਘਰ ਦੇ ਬਣੇ ਚੀਜ਼ਾਂ ਖਾਣਗੇ? ਤੇ ਅਸੀਂ ਇਹਦੇ ਲਈ ਦੇਖੋ ਵੇਰਕਾ ਦੇ 1 ਕਿਲੋ ਦੁੱਧ ਲਿੱਤਾ ਹੈ। ਵੈਸੇ ਤਾਂ ਰੈੱਡ ਪੈਕਟ ਹੋਣ ਤੇ ਜ਼ਿਆਦਾ ਵਧੀਆ ਹੈ, ਪਰ ਸਾਨੂੰ ਗਰੀਨ ਮਿਲੇ ਤਾਂ ਅਸੀਂ ਗਰੀਨ ਪਾਏ ਨੇ। ਤੁਸੀਂ ਰੈੱਡ ਵਾਲੇ ਪੈਕਟ ਵੀ ਯੂਜ਼ ਕਰ ਸਕਦੇ ਹੋ, ਜਿਹੜੇ ਔਰੇਂਜ ਕਲਰ 'ਚ ਆਉਂਦੇ ਨੇ ਵੇਰਕਾ ਦਾ, ਜਾਂ ਜੋ ਵੀ ਤੁਹਾਡੇ ਘਰ, ਅਗਰ ਘਰ ਤੁਹਾਡੇ ਖੁਦ ਦੁੱਧ ਅਵੇਲੇਬਲ ਹੈ, ਤੁਸੀਂ ਉਹਨੂੰ ਵੀ ਯੂਜ਼ ਕਰ ਸਕਦੇ ਹੋ। ਤੇ ਅਸੀਂ 1 ਕਿਲੋ ਦੁੱਧ ਨੂੰ ਪਤੀਲੇ 'ਚ ਪਾ ਕੇ ਹੀ ਇਹਨੂੰ ਹੁਣ ਅਸੀਂ ਇਹਨੂੰ ਬੋਇਲ ਕਰਨ ਲਈ ਰੱਖਾਂਗੇ, ਕਿਉਂਕਿ ਓਬਵੀਅਸਲੀ ਇਹ ਦੁੱਧ ਜਦੋਂ ਅਸੀਂ ਪਾਉਂਦੇ ਹਾਂ, ਦੁੱਧ ਨੂੰ ਪਹਿਲਾਂ ਬੋਇਲ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਦੇਖੋ, ਜਦੋਂ ਅਸੀਂ ਘਰ ਆਈਸਕ੍ਰੀਮ ਬਣਾਉਣੀ ਹੈ ਤਾਂ ਜ਼ਿਆਦਾ ਚੀਜ਼ਾਂ ਦੀ ਇੰਨੀ ਜ਼ਿਆਦਾ ਲੋੜ ਨਹੀਂ ਹੈ। ਅਸੀਂ ਜੋ ਘਰ ਵਿੱਚ ਅਵੇਲੇਬਲ ਸੀ, ਉਹੀ ਚੀਜ਼ਾਂ ਪਾਈਆਂ ਨੇ। ਸਾਡੇ ਕੋਲ ਮੂੰਗਫਲੀ ਪਈ ਹੋਈ ਸੀ, ਉਹਦੀਆਂ ਗਿਰੀਆਂ ਕੱਢ ਲਈਆਂ ਨੇ, ਖਰਬੂਜੇ ਦੀਆਂ ਗਿਰੀਆਂ ਕੱਢੀਆਂ ਹੋਈਆਂ ਨੇ ਅਸੀਂ, ਤੇ ਬਦਾਮ ਤੇ ਕਾਜੂ ਲਿੱਤੇ ਨੇ। ਤੇ ਜਿਹੜਾ ਅਸੀਂ ਇਹਦੇ ਉੱਤੇ ਡੈਕੋਰੇਟ ਕਰਨਾ ਹੈ, ਉਹਨੂੰ ਵੀ ਅਸੀਂ ਬਰੀਕ ਬਰੀਕ ਕੱਟ ਲਿਆ ਬਦਾਮ ਤੇ ਕਾਜੂ ਨੂੰ। ਤੇ ਚਾਰ ਪੀਸ ਅਸੀਂ ਬ੍ਰੈਡ ਦੇ ਲਿੱਤੇ ਨੇ, ਬਰਾਊਨ ਬ੍ਰੈਡ ਅਸੀਂ ਯੂਜ਼ ਕੀਤੀ ਇਹਦੇ ਵਿੱਚ। ਤੇ ਹੁਣ ਦੇਖੋ, ਤੁਸੀਂ ਦੇਖ ਰਹੇ ਹੋਗੇ ਦੁੱਧ ਨੂੰ ਉਬਾਲਾ ਆ ਗਿਆ ਤੇ ਅਸੀਂ ਹਜੇ ਇਹਨੂੰ ਬਿਲਕੁਲ ਸਿਮ ਤੇ ਕਰਤਾ ਹੈ, ਕਿਉਂਕਿ ਦੁੱਧ ਥੋੜਾ ਜਿਹਾ ਅਸੀਂ ਇਹਨੂੰ ਸੰਘਣਾ ਕਰਨਾ ਹੈ। ਹੁਣ ਤੁਸੀਂ ਦੇਖ ਰਹੇ ਹੋਗੇ ਕਿ ਦੁੱਧ ਉਬਲੇ ਨਾ, ਅਸੀਂ ਇਹਦੇ ਵਿੱਚ ਮਤਲਬ ਕੜਛੀ ਨਾਲ ਜਾਂ ਕਿਸੇ ਸਪੂਨ ਦੀ ਹੈਲਪ ਦੇ ਨਾਲ ਉਹਨੂੰ ਹਿਲਾਵਾਂਗੇ। ਬ੍ਰੈਡ ਨੂੰ ਅਸੀਂ ਮਿਕਸ ਕਰਤਾ, ਉਹਦਾ ਭੂਰ ਬਣਾ ਲਿਆ। ਜਿਵੇਂ ਕਿ ਦੇਖੋ ਤੁਸੀਂ ਦੇਖਿਆ, ਹੁਣ ਅਸੀਂ ਆਹ ਦੇਖੋ ਬ੍ਰੈਡ ਨੂੰ ਅਸੀਂ ਮਤਲਬ ਜਿਹਨੂੰ ਮਿਕਸੀ 'ਚ ਮਿਕਸ ਕੀਤਾ ਤੇ ਇਸ ਤਰ੍ਹਾਂ ਦਾ ਟੈਕਸਚਰ ਬਣ ਗਿਆ ਸਾਡਾ, ਤਿਆਰ ਹੋ ਗਿਆ। ਡਰਾਈ ਫਰੂਟ ਨੂੰ ਵੀ ਅਸੀਂ ਮਿਕਸ ਕਰਤਾ ਜੋ ਅਵੇਲੇਬਲ ਸੀ ਸਾਡੇ ਕੋਲ। ਦੇਖੋ, ਜਿਹੜਾ ਦੁੱਧ ਅਸੀਂ ਬੋਇਲ ਕੀਤਾ ਸੀ, ਉਹਨੂੰ ਅਸੀਂ ਮੱਠਾ ਮੱਠਾ ਰੱਖਿਆ ਹੋਇਆ ਸੀ ਅੱਗ 'ਚ, ਤੇ ਦੇਖੋ ਹੁਣ ਸੰਘਣਾਪਨ ਅੱਜ ਆ ਗਿਆ ਵਾ। ਤੇ ਹੁਣ ਅਸੀਂ ਇਹਦੇ 'ਚ ਪਹਿਲਾਂ ਸ਼ੂਗਰ ਪਾਵਾਂਗੇ। ਤੁਸੀਂ ਟੇਸਟ ਅਨੁਸਾਰ ਪਾਓ, ਇਹਦੇ 'ਚ ਕੋਈ ਵਾਧੂ ਘੱਟ ਨਹੀਂ, ਜਿਵੇਂ ਤੁਹਾਨੂੰ ਸ਼ੂਗਰ ਚੰਗੀ ਲੱਗਦੀ ਹੈ। 1 ਕਿਲੋ ਦੁੱਧ 'ਚ ਜਿੰਨੀ ਤੁਸੀਂ ਪਾਣੀ ਪਾ ਸਕਦੇ ਹੋ। ਅਸੀਂ ਵੈਸੇ 4 ਸਪੂਨ ਪਾਏ ਸੀ ਵੱਡੇ। ਲੋ, ਤੁਹਾਨੂੰ ਆਈਸਕ੍ਰੀਮ 'ਚ ਇੱਕ ਹੋਰ ਟਵਿਸਟ ਦੱਸਾਂਗੇ। ਅਸੀਂ ਇਹ 'ਚ ਥੋੜਾ ਕਸਟਰਡ ਪਾਊਡਰ ਪਾਣਾ ਹੈ। ਹੁਣ ਕਸਟਰਡ ਨੂੰ ਅਸੀਂ ਵਿੱਚ ਕੀ ਕਰਨਾ ਹੈ, ਦੁੱਧ ਦੇ ਵਿੱਚ ਇੱਕ ਸਪੂਨ ਪਾ ਕੇ ਇਹਨੂੰ ਅੱਛੀ ਤਰ੍ਹਾਂ ਅਸੀਂ ਇਹਨੂੰ ਮਿਕਸ ਕਰਨਾ ਹੈ ਕਿ ਕੋਈ ਲੰਪ ਨਾ ਲੈ ਜਾਏ, ਕਿਉਂਕਿ ਅਗਰ ਅਸੀਂ ਇਹਨੂੰ ਛੱਡ ਦਾਂਗੇ ਤੇ ਵਿੱਚ ਉਹ ਠੀਕ ਨਹੀਂ ਰਹੇਗਾ। ਦੇਖੋ ਹੁਣ ਜਿਵੇਂ ਘੋਲ ਰਹੇ, ਜਿਵੇਂ ਅਸੀਂ ਦੇਖੋ ਘੋਲ ਤਿਆਰ ਕੀਤਾ ਹੈ, ਇਸ ਘੋਲ ਨੂੰ ਅਸੀਂ ਅੱਛੀ ਤਰ੍ਹਾਂ ਉਹ 'ਚ ਜਿਹੜਾ ਸਾਡਾ ਦੁੱਧ ਬੋਇਲ ਕੀਤਾ ਹੋਇਆ ਹੈ, ਮਤਲਬ ਥੋੜਾ ਸੰਘਣਾ ਹੋ ਗਿਆ, ਉਹਦੇ 'ਚ ਅਸੀਂ ਇਹਨੂੰ ਮਿਕਸ ਕਰਤਾ ਹੈ ਔਰ ਮਿਕਸ ਕਰਕੇ ਇਹਨੂੰ ਹਿਲਾ ਦਿੱਤਾ ਹੈ। ਦੇਖੋ, ਇਹਦੇ ਨਾਲ ਥੋੜਾ ਕਲਰ ਚੇਂਜ ਹੋ ਗਿਆ। ਤੁਹਾਨੂੰ ਵਾਕਈ ਆਈਸਕ੍ਰੀਮ ਦਾ ਐਨ ਟੇਸਟ ਮਜ਼ੇਦਾਰ ਮਜ਼ੇਦਾਰ ਆਏਗਾ। ਹੁਣ ਅਸੀਂ ਕੀ ਕਰਨਾ ਹੈ, ਜਿਹੜਾ ਅਸੀਂ ਬ੍ਰੈਡ ਨੂੰ ਮਿਕਸੀ 'ਚ ਮਿਕਸ ਕੀਤਾ ਅਸੀਂ, ਉਹਨੂੰ ਅਸੀਂ ਹੌਲੀ ਹੌਲੀ ਉਹ 'ਚ ਪਾਉਣਾ ਤੇ ਨਾਲੇ ਹਿਲਾਉਂਦੇ ਰਹਿਣਾ। ਇਹ ਬਹੁਤ ਜ਼ਰੂਰੀ ਹੈ। ਔਰ ਜਦੋਂ ਅਸੀਂ ਇਹਨੂੰ ਹਿਲਾਉਣਾ ਹੈ ਤੇ ਦੇਖਣਾ ਜ਼ਿਆਦਾ ਟੈਕਸਚਰ ਥਿਕ ਨਹੀਂ ਹੋਣਾ ਚਾਹੀਦਾ। ਜਿਵੇਂ ਤੁਸੀਂ ਦੇਖ ਰਹੇ ਹੋਗੇ, ਅਸੀਂ ਥੋੜ੍ਹਾ ਥੋੜ੍ਹਾ ਕਰਕੇ ਪਾ ਰਹੇ ਹਾਂ, ਇੱਕਦਮ ਨਹੀਂ ਪਾ ਰਹੇ। ਜਿਵੇਂ ਮੈਂ ਤੁਹਾਨੂੰ ਦੱਸ ਰਹੀ ਹਾਂ, ਅਸੀਂ ਮਤਲਬ ਇੱਕਦਮ ਨਹੀਂ ਸਾਰਾ ਇਕੱਠਾ ਪਾਣਾ, ਥੋੜ੍ਹਾ ਥੋੜ੍ਹਾ ਕਰਕੇ ਪਾਣਾ ਕਿ ਸਾਨੂੰ ਨਾਲੇ ਹਿਲਾਉਣਾ ਹੈ, ਕਿਉਂਕਿ ਉਹਨੂੰ ਚੈੱਕ ਕਰਨ ਵਾਸਤੇ, ਕਿਉਂਕਿ ਆਈਸਕ੍ਰੀਮ ਬਣਨੀ ਤਦੇ ਮਜ਼ੇਦਾਰ ਹੈ।
ਦੇਖੋ, ਇਸ ਤਰ੍ਹਾਂ ਦਾ ਟੈਕਸਚਰ ਹੋਏ। ਹਾਂ, ਸਾਨੂੰ ਲੱਗ ਰਿਹਾ ਸੀ ਕਿ ਥੋੜ੍ਹਾ ਪਤਲਾ ਹੈ ਤਾਂ ਅਸੀਂ ਉਹ 'ਚ ਹੋਰ ਥੋੜ੍ਹਾ ਮਿਕਸ ਕਰਤਾ। ਬ੍ਰੈਡ ਤੋਂ ਬਾਅਦ ਅਸੀਂ ਹੁਣ ਇਹ 'ਚ ਡਰਾਈ ਫਰੂਟ ਮਿਕਸ ਕਰਤਾ ਹੈ ਤੇ ਤੁਸੀਂ ਦੇਖ ਰਹੇ ਹੋਗੇ ਕਿ ਅਸੀਂ ਲਗਾਤਾਰ ਉਹਨੂੰ ਹਿਲਾਈ ਜਾ ਰਹੇ ਹਾਂ, ਜਿਹੜਾ ਕਿ ਬੜਾ ਇੰਪੋਰਟੈਂਟ ਆ। ਗੈਸ ਅਜੇ ਸਾਡੀ ਔਨ ਹੈ, ਉਹਨੂੰ ਹਜੇ ਬੰਦ ਨਹੀਂ ਕੀਤਾ। ਉਹ ਤੁਸੀਂ ਦੇਖੋ, ਇਸ ਤਰ੍ਹਾਂ ਦਾ ਦੇਖੋ ਤਿਆਰ ਹੋਣਾ ਚਾਹੀਦਾ। ਉਹ ਤੁਹਾਡੀ ਦੇਖੋ ਆਈਸਕ੍ਰੀਮ ਇੰਨੀ ਵਧੀਆ ਫਸਟ ਕਲਾਸ ਤਿਆਰ ਹੋਏਗੀ ਨਾ ਕਿ ਤੁਸੀਂ ਬਾਹਰ ਦੀ ਆਈਸਕ੍ਰੀਮ ਖਾਣੀ ਭੁੱਲ ਜਾਓਗੇ। ਹੁਣ ਅਸੀਂ ਗੈਸ ਦੇਖੋ ਬੰਦ ਕਰ ਦਿੱਤਾ ਹੈ। ਉਹ ਦੇਖੋ ਟੈਕਸਚਰ ਥੋੜ੍ਹਾ ਹੋਰ ਥਿੱਕ ਹੋ ਗਿਆ। ਬਸ ਇਸ ਤਰ੍ਹਾਂ ਦਾ ਰੱਖਣਾ ਹੈ। ਹੁਣ ਕੀ ਕਰਨਾ ਹੈ, ਜਦੋਂ ਸਾਡਾ ਟੈਕਸਚਰ ਠੰਡਾ ਹੋ ਜਾਏਗਾ, ਉਹਨੂੰ ਅਸੀਂ ਦੁਬਾਰਾ ਮਿਕਸੀ 'ਚ ਪਾ ਕੇ ਫਿਰ ਜਿਸ ਬਰਤਨ 'ਚ ਅਸੀਂ ਜਮਾਨੀ ਆਈਸਕ੍ਰੀਮ, ਉਹ 'ਚ ਪਾ ਦੇਣਾ ਹੈ। ਜਿਹੜਾ ਇਹ ਕੰਟੇਨਰ ਯੂਜ਼ ਕਰਨਾ ਹੈ, ਤੁਹਾਡਾ ਲਿਡ ਵਾਲਾ ਹੋਣਾ ਚਾਹੀਦਾ, ਟਾਈਟ ਲਿਡ ਵਾਲਾ। ਅਸੀਂ ਹੁਣ ਦੇਖੋ ਉੱਤੇ ਗਾਰਨਿਸ਼ ਕਰਤਾ ਜਿਹੜਾ ਅਸੀਂ ਡਰਾਈ ਫਰੂਟ ਕੱਟਿਆ ਸੀ। ਕੋਈ ਜ਼ਿਆਦਾ ਇਹ 'ਚ ਸਮੱਗਰੀ ਯੂਜ਼ ਨਹੀਂ ਹੋਈ ਇਹਦੇ 'ਚ। ਹਾਂ, ਤੁਸੀਂ ਪਾ ਸਕਦੇ ਹੋ ਹੋਰ ਡਰਾਈ ਫਰੂਟ ਤੁਹਾਡੇ ਕੋਲ ਜੇ ਅਵੇਲੇਬਲ ਹੈ, ਤੁਹਾਡੀ ਪਸੰਦ ਹੈ, ਪਰ ਅਸੀਂ ਇੰਨਾ ਹੀ ਪਾਇਆ ਕਿਉਂਕਿ ਇਹਨਾਂ ਦੇਖੋ ਬੱਚੇ ਦੇਖੋ ਛੁੱਟੀਆਂ ਮਨਾਉਣ ਘਰ 'ਚ ਆਏ ਹੋਏ ਨੇ, ਇਹਨਾਂ ਦੇ ਬੱਚਿਆਂ ਨੂੰ ਆਈਸਕ੍ਰੀਮ ਜਦੋਂ ਦੇਵਾਂਗੇ ਔਰ ਇਹ ਵਾਲੀ ਆਈਸਕ੍ਰੀਮ ਅਸੀਂ ਖੁਦ ਬਣਾਈ ਹੈ, ਜਿਹੜੇ ਕਿ ਸਾਨੂੰ ਪਤਾ ਹੈ ਕਿਸ ਕੰਡੀਸ਼ਨ 'ਚ ਬਣਾਈ ਹੈ ਔਰ ਬਹੁਤ ਹੀ ਟੇਸਟੀ ਵੀ ਬਣੀ ਹੈ। ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਨਾ ਔਰ ਕੋਈ ਇੰਨਾ ਜ਼ਿਆਦਾ ਟਾਈਮ ਨਹੀਂ ਲੱਗਾ, ਇੰਨੀ ਮਿਹਨਤ ਨਹੀਂ ਲੱਗੀ, ਨਾ ਇੰਨਾ ਸਮਾਨ ਯੂਜ਼ ਕੀਤਾ ਹੈ। ਕੰਟੇਨਰ ਬੰਦ ਕਰਕੇ ਫਰਿੱਜ 'ਚ ਰੱਖ ਦੇਣਾ। ਦੇਖੋ, ਅਸੀਂ ਸ਼ਾਮ ਨੂੰ ਬਣਾਇਆ ਸੀ, ਫਿਰ ਅਸੀਂ ਇਹਨੂੰ ਪੂਰੀ ਰਾਤ ਰੱਖਿਆ ਇਹਨੂੰ ਫਰੀਜ਼ਰ 'ਚ ਤੇ ਉਸ ਤੋਂ ਬਾਅਦ ਅਸੀਂ ਇਹਨੂੰ ਮਾਰਨਿੰਗ 'ਚ ਕੱਢਿਆ, ਮਤਲਬ ਕਿ ਆਫਟਰਨੂਨ ਤੱਕ। ਤੇ ਦੇਖੋ ਕਿੰਨੀ ਵਧੀਆ ਸਾਡੀ ਐਂਡ ਫਸਟ ਕਲਾਸ ਆਈਸਕ੍ਰੀਮ ਬਣ ਗਈ ਹੈ। ਜੇ ਤੁਹਾਡੇ ਕੋਲ ਕੋਈ ਗੋਲ ਗੋਲ ਕਈ ਹੁੰਦੇ ਨੇ ਨਾ, ਮਤਲਬ ਇਹਦੇ ਸਪੈਸ਼ਲ ਮਿਲਦੇ ਨੇ ਸਾਨੂੰ ਸਾਂਚੇ, ਜਿਹਦੇ 'ਚ ਤੁਸੀਂ ਪਾ ਸਕਦੇ ਹੋ, ਉਹ 'ਚ ਵੀ ਬਣਾ ਸਕਦੇ ਹੋ, ਹੋਰ ਅੱਛੀ ਲੱਗੇਗੀ। ਪਰ ਸਾਡੇ ਕੋਲ ਜੋ ਚੀਜ਼ ਅਵੇਲੇਬਲ ਸੀ ਉਹ 'ਚ ਪਾਇਆ ਵਾ। ਤੇ ਫਿਰ ਅਸੀਂ ਇਹਦੀ ਕਟਿੰਗ ਕਰਕੇ ਤੇ ਇਹਨੂੰ ਅਸੀਂ ਮਤਲਬ ਹੁਣ ਸਰਵ ਕਰਨਾ, ਪਰ ਇਹਦੇ 'ਚ ਇੱਕ ਹੋਰ ਅਜੇ ਟਵਿਸਟ ਆਉਣਾ, ਇਸ ਕਰਕੇ ਜਿਹੜੀ ਵੀਡੀਓ ਐਂਡ ਤੱਕ ਦੇਖਣਾ ਜ਼ਰੂਰੀ ਹੈ। ਹੁਣ ਦੇਖੋ, ਅਸੀਂ ਪੀਸਿਸ ਕੱਟ ਕੇ ਅਸੀਂ ਇਹਦੇ 'ਤੇ ਪਾਇਆ ਜੇ ਸ਼ਰਬਤ, ਰੂਹ ਅਫਜ਼ਾ ਦਾ ਸ਼ਰਬਤ, ਔਰ ਖਾਧੀ ਇੰਨੀ ਟੇਸਟੀ ਹੈ, ਮਤਲਬ ਤੁਹਾਨੂੰ ਮੈਂ ਦੱਸ ਸਕਦੀ ਕਿ ਇਵਨ ਕਿ ਬਾਜ਼ਾਰ ਦੀ ਇੰਨੀ ਟੇਸਟੀ ਨਹੀਂ ਹੁੰਦੀ ਜਿੰਨੀ ਇਹ ਬਣੀ ਹੈ ਔਰ ਬੱਚਿਆਂ ਨੂੰ ਬਹੁਤ ਪਸੰਦ ਕੀਤੀ ਹੈ। ਪਲੀਜ਼ ਤੁਸੀਂ ਵੀ ਘਰ 'ਚ ਬਣਾਓ ਤੇ ਬੱਚਿਆਂ ਨੂੰ ਇੰਜੋਏ ਕਰਾਓ ਔਰ ਬੱਚੇ ਬੜੇ ਖੁਸ਼ ਹੋਣਗੇ ਇਹਨੂੰ ਖਾ ਕੇ, ਕਿਉਂਕਿ ਸ਼ਰਬਤ ਵੀ ਮਿੱਠਾ ਮਿੱਠਾ, ਆਈਸਕ੍ਰੀਮ ਵੀ ਠੰਡੀ ਠੰਡੀ, ਠੰਡੀ ਮਿੱਠੀ ਆਈਸਕ੍ਰੀਮ ਖਾਓ ਤੇ ਆਨੰਦ ਮਾਣੋ।